ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਰਬੱਤ ਸੰਗਤਾਂ ਦੇ ਨਾਲ ਇਹ ਵੀਡੀਓ ਸਾਂਝੀ ਕਰਨ ਲੱਗੇ ਹਾਂ, ਜੋ ਕਿ ਗੁਰਬਾਣੀ ਦੇ ਆਧਾਰ ਤੇ ਜ਼ਿੰਦਗੀ ਦੇ ਵਿੱਚ ਮਨੁੱਖ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਨਮ ਤੋਂ ਲੈ ਕੇ ਮਰਨ ਤੱਕ ਬੜੀ ਮਿਹਨਤ ਕਰਦਾ, ਬੜੀ ਮੁਸ਼ੱਕਤ ਕਰਦਾ, ਬੜੀਆਂ ਘਾਲਣਾਂ ਘੱਲਦਾ ਹੈ। ਪਰ ਬਹੁਤ ਕੁਝ ਮਿਹਨਤ ਕਰਨ ਦੇ ਬਾਵਜੂਦ ਵੀ ਮਨੁੱਖ ਦੇ ਦੁਨਿਆਵੀ ਕਾਰੋਬਾਰ ਨੂੰ ਜੇ ਲਈਏ ਤਾਂ ਕਈ ਵਾਰੀ ਬੜਾ ਕੁਝ ਮਿਲ ਜਾਂਦਾ ਤੇ ਕਈ ਵਾਰੀ ਮਨੁੱਖ ਵਾਂਝਾ ਰਹਿ ਜਾਂਦਾ ਹੈ। ਉਹ ਦੁਨਿਆਵੀ ਵਿੱਦਿਆ ਪੜ੍ਹਾਈ ਲਾ ਲਓ, ਦੁਨਿਆਵੀ ਕਾਰੋਬਾਰ ਜੋ ਵੀ ਆਪਾਂ ਮਨੁੱਖ ਬੰਦਾ ਕਰਦਾ ਹੈ ਜ਼ਿੰਦਗੀ ਦੇ ਵਿੱਚ। ਪਰ ਮੈਂ ਜੋ ਆਪ ਜੀ ਦੇ ਨਾਲ ਗੁਰਬਾਣੀ ਦੇ ਵਿੱਚ ਜੀਵਨ ਦੀ ਇੱਕ ਐਸਾ ਗੁੱਝਾ ਭੇਦ ਹੈ, ਉਹ ਸਾਂਝਾ ਕਰਨ ਲੱਗਿਆ। ਆਪ ਸਰਬੱਤ ਸੰਗਤਾਂ ਨੇ ਸੁਣਨਾ। ਸਿਆਣੇ ਕਹਿੰਦੇ ਨੇ, ਕਹਿਣੀ ਤੇ ਕਰਨੀ ਦੇ ਵਿੱਚ ਬੜਾ ਫਰਕ ਹੁੰਦਾ ਹੈ। ਕਹਿਣੀ ਤੇ ਕਰਨੀ ਦੇ ਵਿੱਚ ਬਹੁਤ ਫਰਕ ਹੁੰਦਾ ਹੈ। ਸਿਰਫ 6 ਮਿੰਟਾਂ ਦੇ ਵਿੱਚ ਜ਼ਿੰਦਗੀ ਬਦਲ ਜਾਵੇਗੀ, ਸਿਰਫ 6 ਮਿੰਟਾਂ ਦੇ ਵਿੱਚ। 12 ਮਿੰਟਾਂ ਦੀ ਘੜੀ ਹੁੰਦੀ ਹੈ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਕਬੀਰ ਏਕ ਘੜੀ ਆਧੀ ਘੜੀ ਆਧੀ ਨੂੰ ਤੇ ਆਧ, ਭਗਤਨ ਸੇਤੀ ਗੋਸ਼ਟੀ ਜੋਗੀ ਨੂੰ ਸੋ ਲਾਭ। 24 ਮਿੰਟਾਂ ਦੀ ਇੱਕ ਘੜੀ ਹੁੰਦੀ ਹੈ। 24 ਨੂੰ ਅੱਧ ਕਰ ਦਿਓ 12, 12 ਨੂੰ ਅੱਧ ਕਰ ਦਿਓ 6। ਸਿਰਫ 6 ਮਿੰਟ ਤੁਸੀਂ ਲਾਉਣੇ ਨੇ ਤੇ ਰਿਜ਼ਲਟ ਫਿਰ ਤੁਸੀਂ ਆਪ ਵੇਖੋਗੇ, ਕਿਉਂਕਿ ਪਹਿਲਾਂ ਹੀ ਬੇਨਤੀ ਕਰ ਦਿੱਤੀ ਹੈ, ਕਹਿਣੀ ਤੇ ਕਰਨੀ ਵਿੱਚ ਬੜਾ ਫਰਕ ਹੈ। ਸੋ ਜਦੋਂ ਤੁਸੀਂ ਇਹ ਅਭਿਆਸ ਕਰੋਗੇ ਜੋ ਮੈਂ ਆਪ ਦੇ ਨਾਲ ਸਾਂਝਾ ਕਰਨ ਲੱਗਿਆ, ਸਿਰਫ 6 ਮਿੰਟਾਂ ਦੇ ਵਿੱਚ। ਗੁਰੂ ਪਿਆਰਿਓ, ਬਾਣੀ ਦੇ ਵਿੱਚ ਲਿਖਿਆ ਹੈ, ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਸਭ ਗੱਲ ਇੱਥੇ ਮੁੱਕ ਜਾਂਦੀ ਹੈ। ਸ਼ਬਦ ਬੜੇ ਲੋਕਾਂ ਨੇ ਪੜ੍ਹਿਆ ਤੇ ਸੁਣਿਆ। ਆਮ ਟਰਾਲੀਆਂ ਦੇ ਉੱਤੇ ਵੀ ਬਹੁਤ ਥਾਵਾਂ 'ਤੇ ਲਿਖਿਆ ਹੁੰਦਾ ਹੈ, ਟਰੈਕਟਰ ਟਰਾਲੀਆਂ 'ਤੇ ਜਾਂ ਕਈ ਥਾਵਾਂ 'ਤੇ, ਬੱਸਾਂ 'ਤੇ, ਟਰੈਕਟਰਾਂ ਟਰੱਕਾਂ ਦੇ ਮਗਰ ਬਹੁਤ ਸਾਧਨਾਂ 'ਤੇ ਵੀ ਲਿਖਿਆ ਹੁੰਦਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਕਿ ਪਰਮਾਤਮਾ ਦਾ ਸਿਮਰਨ ਸਭ ਤੋਂ ਉੱਚਾ ਹੈ। ਪਰ ਸਿਮਰਨ ਕਰਨਾ ਕਿਵੇਂ ਆ? ਵਿਧੀ ਹੈ। ਉਹ ਵਿਧੀ ਕੀ ਹੈ ਗੁਰੂ ਪਿਆਰੇ, ਸੁਣੋ ਤੇ ਗੁਰੂ ਕਿਰਪਾ ਕਰੇਗਾ। ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਆਪਾਂ ਅਰਦਾਸ ਦੇ ਵਿੱਚ ਗੱਲ ਕਹਿੰਦੇ ਹਾਂ ਵੀ ਧਿਆਨ ਧਰ ਕੇ ਬੋਲਣਾ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਕਹਿ ਸਾਰੇ ਦਿੰਦੇ ਹਾਂ, ਪਰ ਪਤਾ ਇਹ ਨਹੀਂ ਵੀ ਇਕੱਲਾ ਮੈਨੂੰ ਹੀ ਹੈ, ਬਿਰਲਿਆਂ ਨੂੰ ਪਤਾ ਹੈ। ਹੈਨ ਬਿਰਲੇ ਨਹੀਂ ਘਣੇ ਫੈਲ ਫਕੜ ਸੰਸਾਰ। ਵੀ ਧਿਆਨ ਕਿਹਦਾ ਤੇ ਕਿੱਥੇ ਕਿਵੇਂ ਧਰਨਾ ਹੈ। ਧਿਆਨ ਆ ਗੁਰੂ ਪਿਆਰਿਓ, ਹਿੰਦੂ ਮਤ ਦੇ ਵਿੱਚ ਨਾਸਾਗਰ ਦ੍ਰਿਸ਼ਟੀ ਕਿਹਾ ਜਾਂਦਾ ਹੈ। ਗੁਰਬਾਣੀ ਦੇ ਵਿੱਚ ਲਿਖਿਆ, ਚੰਦ ਸੂਰਜ ਕੀ ਪਾਏ ਗੰਢ, ਚੰਦ ਸੂਰਜ ਦੁਇ ਸਮ ਕਰ ਰੱਖੋ, ਬ੍ਰਹਮ ਜੋਤ ਮਿਲ ਜਾਵੇਗੋ। ਚੰਦ ਸੂਰਜ ਕੀ ਨੇ? ਧਿਆਨ ਕਿੱਥੇ ਧਰਨਾ ਹੈ। ਸੁਰਤੀ ਕੈ ਮਾਰਗ ਚੱਲ ਕੇ ਉਲਟੀ ਨਦਰ ਪ੍ਰਗਾਸੀ। ਸੁਰਤੀ ਕਿਵੇਂ ਲਾਉਣੀ ਹੈ, ਧਿਆਨ ਕਿਵੇਂ ਲਾਉਣਾ ਹੈ, ਸਿਰਫ 6 ਮਿੰਟ ਤੁਸੀਂ ਬੰਦਗੀ ਕਰਨੀ ਹੈ ਤੇ ਰਿਜ਼ਲਟ ਤੁਸੀਂ ਵੇਖਿਓ ਜੀ। ਦੋਨੇ ਅੱਖਾਂ ਜਿਹੜੀਆਂ ਨੇ, ਇੱਥੇ ਤੁਸੀਂ ਬਿਲਕੁਲ ਨੱਕ ਦੇ ਕੰਨੀ ਇੱਥੇ ਵੇਖਣਾ ਹੈ, ਬਿਲਕੁਲ ਨੱਕ ਦੀ ਕਰੂੰਬਲੀ ਕੰਨੀ ਇਸ ਤਰ੍ਹਾਂ ਸਿਰਫ ਅੱਖਾਂ ਬੰਦ ਕਰਕੇ, ਅੱਖਾਂ ਬੰਦ ਕਰਕੇ ਪਹਿਲਾਂ ਅੱਖਾਂ ਖੋਲ੍ਹ ਕੇ ਵੇਖਣਾ ਹੈ 3 ਮਿੰਟ। 3 ਮਿੰਟ ਅੱਖਾਂ ਖੋਲ੍ਹ ਕੇ, ਉਦੋਂ ਬਾਅਦ 3 ਮਿੰਟ ਅੱਖਾਂ ਬੰਦ ਕਰ ਲੈਣੀਆਂ ਤੇ ਅੰਦਰ ਹੀ ਇੱਥੇ ਵੇਖਣਾ ਹੈ, ਅੰਦਰ ਧਿਆਨ ਲਾਉਣਾ ਹੈ। ਤੇ ਬਿਨਾਂ ਬੋਲੇ ਤੋਂ ਸਾਹਾਂ ਦੇ ਵਿੱਚ ਸਤਿਨਾਮ ਵਾਹਿਗੁਰੂ ਜਾਂ ਰਾਮ ਰਾਮ, ਜੋ ਵੀ ਸ਼ਬਦ ਤੁਸੀਂ ਬੋਲੋ, ਉਹ ਬੋਲ ਸਕਦੇ ਹੋ। ਪਰਮਾਤਮਾ ਦਾ ਨਾਮ ਨਾਲ ਜ਼ਰੂਰ ਜਪਣਾ ਹੈ। ਬਹੁਤ ਲੋਕ ਨੇ ਇਕੱਲਾ ਧਿਆਨ ਧਰਨਾ ਜੀ, ਇਕੱਲਾ ਧਿਆਨ ਨਹੀਂ, ਕਿਉਂਕਿ ਗੁਰੂ ਪਿਆਰੋ, ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਖੋਜ ਖੋਜ ਤਤ ਵਿਚਾਰਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਇੱਕ ਤੂੰ ਜੀਭੋ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲਾਗੇ ਡਾਕੀਏ, ਏਕ ਨਾਮ ਜਗਦੀਸ਼। ਹਾਂ, ਉਦੋਂ ਪਹਿਲਾਂ 2-4 ਮਿੰਟ ਤੁਸੀਂ ਸਤਿਨਾਮ ਵਾਹਿਗੁਰੂ ਜਾਂ ਜੋ ਵੀ ਸ਼ਬਦ ਤੁਹਾਨੂੰ ਲੱਗੇ, ਪਰਮਾਤਮਾ ਦਾ ਨਾਮ, ਅਰਦਾਸ ਬੇਨਤੀ, ਤੇ 5-7 ਮਿੰਟ ਤੁਸੀਂ ਕਰ ਸਕਦੇ ਹੋ। ਉਸ ਤੋਂ ਬਾਅਦ ਬੈਠ ਕੇ ਤੁਸੀਂ ਸਿਰਫ ਇੱਥੇ ਨੱਕ ਤੇ, ਨੱਕ ਦੀ ਕਰੂੰਬਲੀ, ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਦੇਖਿਓ, ਗੁਰੂ ਨੌਵੇਂ ਪਾਤਸ਼ਾਹ ਜੀ ਦੀ, ਜਾਂ ਜਿੰਨੇ ਵੀ ਗੁਰੂ ਨਾਨਕ ਦੇਵ ਜੀ ਦੀ ਪੁਰਾਤਨ ਤਸਵੀਰਾਂ ਸੀ ਜਿਹੜੀ, ਕਿਉਂਕਿ ਪੁਰਾਤਨ ਲੋਕਾਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਸੀ, ਖਿਆਲ ਸੀ, ਉਹ ਮੁਸੱਵਰ ਵੀ ਹੁਣ ਨਹੀਂ ਰਹੇ, ਹੁਣ ਤਸਵੀਰਾਂ ਵੀ ਹੋਰ ਤਰੀਕੇ ਦੇ ਬਣਦੀਆਂ ਨੇ। ਗੁਰੂ ਨਾਨਕ ਦੇਵ ਜੀ ਦੀ ਪੁਰਾਤਨ ਤਸਵੀਰਾਂ ਤੇ ਗੁਰੂ ਤੇਗ ਬਹਾਦਰ ਜੀ ਦੀ ਤਸਵੀਰ ਤੁਸੀਂ ਵੇਖਿਓ, ਇੱਥੇ ਇਹਨੂੰ ਕਹਿੰਦੇ ਨੇ ਨਾਸਾਗਰ ਦ੍ਰਿਸ਼ਟੀ। ਚੰਦ ਸੂਰਜ ਦੁਇ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਵੇਗੋ। ਚੰਦ ਸੂਰਜ ਕੀ ਪਾਏ ਗੰਢ, ਤਿਸ ਉਦਾਸੀ ਕਾ ਪਰੈ ਨਾ ਕੰਧ। ਮਹਾਰਾਜ ਪਾਤਸ਼ਾਹ ਕਹਿੰਦੇ ਨੇ, ਇਸ ਕਰਕੇ ਦੋਨੋਂ ਅੱਖਾਂ ਨੂੰ ਇਸ ਨੱਕ ਦੇ ਕਰੂੰਬਲੀ ਕੰਨੀ ਵੇਖਣਾ ਹੈ। ਇਸ ਤਰ੍ਹਾਂ ਵੇਖਦੇ ਹੋਏ ਪਹਿਲਾਂ 2-4 ਮਿੰਟ, 3 ਮਿੰਟ ਇਸ ਤਰ੍ਹਾਂ ਵੇਖਣਾ ਹੈ। ਉਸ ਤੋਂ ਬਾਅਦ 3 ਮਿੰਟ ਫਿਰ ਅੱਖਾਂ ਬੰਦ ਕਰ ਲੈਣੀਆਂ। ਸਿਰਫ ਬਿਨਾਂ ਬੋਲੇ ਤੋਂ ਬਾਅਦ ਦੇ ਵਿੱਚ ਜਦੋਂ ਅੱਖਾਂ ਧਿਆਨ ਧਰ ਕੇ ਜਦੋਂ ਬੋਲਣਾ ਗਾ, ਬਿਨਾਂ ਬੋਲੇ ਤੋਂ, ਬੋਲਣਾ ਨਹੀਂ, ਬਿਨਾਂ ਸੁਰਤੀ ਦੇ ਵਿੱਚ, ਜਿਹਨੂੰ ਕਹਿੰਦੇ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦ ਨੂੰ ਗੁਰੂ ਤੇ ਸੁਰਤ ਨੂੰ ਚੇਲਾ ਬਣਾਉਣਾ ਹੈ। ਸੁਰਤ ਦੇ ਨਾਲ ਨਾਮ ਜਪਣਾ ਹੈ, ਸਤਿਨਾਮ ਵਾਹਿਗੁਰੂ ਕਹਿਣਾ ਹੈ, ਮਨ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ।
ਜਿਹੜੀ ਇੱਛਾ ਹੈ, ਜਿਹਦੇ ਇੱਛਾ ਲੈ ਕੇ ਕਰੋਗੇ, ਉਹ ਇੱਛਾ ਪੂਰੀ ਹੋ ਜਾਵੇਗੀ। ਇੱਛਾ ਤੇ ਕੋਈ ਬਹੁਤੀ ਵੱਡੀ ਗੱਲ ਨਹੀਂ, ਤੇ ਜਿਵੇਂ ਬੱਚਿਆਂ ਦੇ ਖੇਡ ਵਾਂਗੂ ਮਦਾਰੀਆਂ ਦੀ ਖੇਡ ਜਿਵੇਂ ਹੁੰਦੀ ਹੈ, ਬੱਚਿਆਂ ਦੀ ਖੇਡ ਹੁੰਦੀ ਹੈ ਮਦਾਰੀ, ਜਿਵੇਂ ਕਿ ਇੱਕ ਲੋਕਾਂ ਨੂੰ ਦਿਖਾਉਣ ਵਾਸਤੇ ਇੱਕ ਜਾਦੂ ਦਿਖਾਉਂਦੇ ਨੇ, ਜਾਦੂ ਵਾਂਗੂ ਖੁਸ਼ੀਆਂ, ਮਨੋਕਾਮਨਾ ਪੂਰੀਆਂ ਹੋ ਜਾਂਦੀਆਂ ਨੇ। ਇਹ ਬਹੁਤ ਵੱਡਾ ਗਿਆਨ ਹੈ। ਸੁਣਨ ਵਿੱਚ, ਵੇਖਣ ਵਿੱਚ ਤੁਹਾਨੂੰ ਐਵੇਂ ਲੱਗੇਗਾ, ਪਰ ਜਦੋਂ ਕਰੋਗੇ ਗੁਰੂ ਪਿਆਰੋ, ਫਿਰ ਵੇਖਿਓ। ਬਾਕੀ ਗੁਰਬਾਣੀ ਦੇ ਵਿੱਚ ਇਹ ਨਾ ਸਮਝਣਾ ਵੀ ਕਿਤੇ ਜੋਗ ਮਾਰਗ ਹੈ ਇਹ। ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਜੀ ਦਾ ਆਪਦੇ ਖੁਦ ਦੇ ਸ਼ਬਦ ਨੇ ਗੁਰੂ ਪਿਆਰਿਓ ਇਹ, ਠੀਕ ਹੈ। ਇਹ ਤੁਸੀਂ ਕਰਕੇ ਵੇਖਿਓ ਜੀ। ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਚੰਦ ਸੂਰਜ ਕੀ ਪਾਏ ਗੰਢ। ਚੰਦ ਤੇ ਸੂਰਜ, ਸੱਜੀ ਜਿਹੜੀ ਹੈ ਇਹ ਚੰਦ ਦੀ ਹੈ ਤੇ ਖੱਬੀ ਸੂਰਜ ਦੀ ਹੈ, ਸੁਰਾਂ ਨੇ ਦੋਨੇ ਇਹ। ਤੇ ਇਹਨੂੰ ਤ੍ਰਿਕੁਟੀ ਵੀ ਕਹਿੰਦੇ ਨੇ, ਦਸਮ ਦਵਾਰੀ ਵੀ ਕਹਿੰਦੇ ਨੇ। ਸ਼ਿਵ ਜੀ ਦੇ ਜੇ ਆਪਾਂ ਦੇਖੀਏ ਤੇ ਤੁਸੀਂ ਜੇ ਫਿਰ ਜੋਗ ਮੱਤ ਦੀ, ਹਿੰਦੂ ਮੱਤ ਦੀ ਗੱਲ ਆ ਜਾਂਦੀ ਹੈ, ਪਰ ਨਹੀਂ ਗੁਰਮੁਖ ਪਿਆਰਿਓ, ਇਹ ਹਰ ਧਰਮ ਦੇ ਵਿੱਚ ਗਿਆਨ ਦੱਸਿਆ ਗਿਆ ਹੈ। ਸਤਿਗੁਰਾਂ ਨੇ ਆਪਾਂ ਨੂੰ ਓਪਨ ਕਰਕੇ ਦੱਸਿਆ, ਦੂਜੇ ਮਤਾਂ ਦੇ ਵਿੱਚ ਥੋੜ੍ਹਾ ਜਿਹਾ ਵਿੰਗ ਵਲਾਵੇਂ ਪਾ ਕੇ ਦੱਸਿਆ, ਠੀਕ ਹੈ। ਇਸ ਕਰਕੇ ਇੱਥੇ ਮੱਥੇ ਦੇ ਵਿੱਚ ਧਿਆਨ ਲਾਉਣਾ ਹੈ, ਇੱਥੇ ਹੀ ਸਭ ਕੁਝ ਹੈ, ਜਿਹੜੀ ਵੀ ਸ਼ਕਤੀਆਂ ਦੀ ਕੁੰਜੀ ਹੈ। ਕਿਉਂਕਿ ਜਦੋਂ ਵੀ ਮੰਦਰ ਦੇ ਵਿੱਚ ਜਾਓ, ਪੁਜਾਰੀ ਮੱਥੇ ਤੇ ਤਿਲਕ ਲਾਉਂਦਾ ਹੈ। ਕਿਸੇ ਆਪਾਂ ਖੁਸ਼ੀ ਦਾ ਕੋਈ ਮੌਕਾ ਹੁੰਦਾ ਹੈ, ਬੱਚੇ ਬੱਚੀ ਦਾ ਵਿਆਹ ਸ਼ਾਦੀ ਕਰਦੇ, ਤਿਲਕ ਲਾਇਆ ਜਾਂਦਾ ਹੈ। ਕਿਉਂ? ਕਿਉਂਕਿ ਇੱਕ ਪ੍ਰਤੀਕ ਸੀ ਵੀ ਇੱਥੇ ਹੀ ਸਭ ਕੁਝ ਹੈ। ਇਸ ਕਰਕੇ ਤੁਸੀਂ ਜਦੋਂ ਵੀ ਸਿਮਰਨ ਕਰਨਾ ਹੈ, ਅਰਦਾਸ ਦੇ ਵਿੱਚ ਪਹਿਲਾਂ ਬੇਨਤੀ ਕੀਤੀ ਵੀ ਕਹਿ ਦਿੰਦੇ ਧਿਆਨ ਧਰ ਕੇ, ਵੀ ਧਿਆਨ ਕਿੱਦਾਂ ਧਰਨਾ ਹੈ? ਧਿਆਨ ਧਰਨਾ ਹੈ ਇਹ ਜਗ੍ਹਾ ਤੇ, ਇਸ ਜਗ੍ਹਾ ਤੇ ਧਿਆਨ ਧਰ ਕੇ ਬੋਲਣਾ ਜੀ, ਸਤਿਨਾਮ ਸ਼੍ਰੀ ਵਾਹਿਗੁਰੂ। ਬਾਕੀ ਤੁਸੀਂ ਇਹ ਕਰਕੇ ਵੇਖਿਓ ਗੁਰੂ ਪਿਆਰਿਓ। ਕਰਨ ਤੋਂ ਬਾਅਦ ਪਹਿਲੇ ਪਹਿਲੇ ਦਿਨ ਹੀ, ਇਹ ਨਹੀਂ ਕਿ 2, 4, 10 ਦਿਨ ਲੱਗਣਗੇ, ਪਹਿਲੇ ਦਿਨ ਹੀ ਤੁਹਾਨੂੰ ਜੇ ਕੁਝ ਨਾ ਮਹਿਸੂਸ ਹੋਇਆ ਤੇ ਦਾਸ ਦਾ ਫੋਨ ਨੰਬਰ ਹੈ, ਇਸ ਫੋਨ ਤੇ ਤੁਸੀਂ ਦੱਸ ਸਕਦੇ ਵੀ ਨਹੀਂ ਖੇਡ ਬਣੇਗੀ। 9501523273, 9501523273। ਦਾਸ ਬਲਵਿੰਦਰ ਸਿੰਘ, ਪਿੰਡ ਸ਼ੇਰਗੜ੍ਹ। ਮੇਰੇ ਨਾਲ ਤੁਸੀਂ ਇਸ ਟੌਪਿਕ ਤੇ ਹੋਰ ਵੀ ਗੱਲ ਕਰ ਸਕਦੇ ਹੋ, ਜਿੰਨੇ ਕੁ ਦਾਸ ਜਾਣਦਾ ਹੈ। ਇਹ ਨਹੀਂ ਵੀ ਕਿ ਮੈਂ ਬ੍ਰਹਮ ਗਿਆਨੀ ਹਾਂ, ਪਰ ਗੁਰੂਆਂ ਪਿਆਰਿਓ, ਸੰਤਾਂ ਮਹਾਂਪੁਰਖਾਂ ਦੇ ਨਾਲ ਰਹੇ, ਗੁਰਬਾਣੀ ਦੇ ਵਿੱਚੋਂ ਪੜ੍ਹਿਆ ਤੇ ਗੁਰੂਆਂ ਪਿਆਰਿਓ, ਸਿਆਣੇ ਕਹਿੰਦੇ ਨੇ, ਕਹਿਣੀ ਤੇ ਕਰਨੀ 'ਚ ਬੜਾ ਫਰਕ ਹੈ। ਕੀਤਾ, ਤੁਹਾਨੂੰ ਦੱਸਿਆ, ਕੁਝ ਮਹਿਸੂਸ ਹੋਇਆ, ਇਹ ਨਹੀਂ ਵੀ ਕਿਤੇ ਪੂਰਾ।